ਜਦੋਂ ਫਿਰ ਮੋਢਾ ਲਾ ਕੇ ਨਾ ਇੱਥੇ ਤੱਕ kirtan ਸੋਹਲਾ ਦਾ ਜਾਪ ਵੀ ਛੇਵੇਂ ਪਾਤਸ਼ਾਹ ਨੇ ਕੀਤਾ। ਜਦੋਂ ਚਿਖਾ ਦੇ ਵਿੱਚ ਨਾ ਸੰਸਕਾਰ, ਜਦੋਂ ਚਿਖਾ ਦੇ ਵਿੱਚ ਸਰੀਰ ਰੱਖਿਆ ਏ, ਸੰਸਕਾਰ ਹੋਇਆ ਏ, ਉਹ ਧੰਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਹੱਥੀਂ ਸੇਵਾ ਕੀਤੀ। ਦੇਖੋ ਛੇਵੇਂ ਪਾਤਸ਼ਾਹ, ਧੰਨ ਬਾਬਾ ਬੁੱਢਾ ਜੀ। ਫਿਰ ਕੀ ਹੋਇਆ ਏ? ਉਧਰੋਂ ਨਾ ਬਾਹਨ ਪਿੰਡ ਦੀ ਧਰਤੀ ਤੋਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ, ਉਹ ਵੀ ਬਾਬਾ ਬੁੱਢਾ ਜੀ ਦੇ ਸੰਸਕਾਰ ਤੇ ਪਹੁੰਚੇ। ਦੇਖੋ ਕਿਹੋ ਜਿਹਾ ਸਰੀਰ ਉਹ ਬਾਬਾ ਬੁੱਢਾ ਜੀ ਦਾ। ਛੇਵੇਂ ਪਾਤਸ਼ਾਹ ਨੇ ਫਿਰ ਬਚਨ ਕੀਤਾ ਉੱਥੇ ਸਿੰਘਾਂ ਨੂੰ, ਕਹਿੰਦੇ ਸਿੱਖ ਧਰਮ ਦੇ ਵਿੱਚ ਵੱਡੇ ਵੱਡੇ ਸੇਵਾਦਾਰ ਆਉਣੇ ਨੇ, ਪਰ ਬਾਬਾ ਬੁੱਢਾ ਜੀ ਵਰਗਾ ਸੇਵਾਦਾਰ ਨਹੀਂ ਹੋਣਾ। ਸਿੱਖ ਧਰਮ ਦੇ ਵਿੱਚ ਬਾਬਾ ਬੁੱਢਾ ਜੀ ਨੂੰ ਬ੍ਰਹਮ ਗਿਆਨੀ ਦਾ ਖਿਤਾਬ ਮਿਲਿਆ ਹੈ। ਅੱਜ ਨਾ ਅਸੀਂ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਖੋਜਕੀਪੁਰ ਵਾਲੇ, ਜਿਹੜੇ ਵੱਡੀਆਂ ਵੱਡੀਆਂ ਸਟੇਜਾਂ ਦਾ ਸ਼ਿੰਗਾਰ ਸੀ। ਇੱਥੇ ਪਿੰਡ 'ਚ ਨਹੀਂ ਪਤਾ, ਜਦੋਂ ਕਿਤੇ ਵੱਡੇ ਵੱਡੇ ਸਮਾਗਮਾਂ ਤੇ ਤੁਸੀਂ ਜਾਓਗੇ ਨਾ, ਜਦੋਂ ਵੱਡੇ ਵੱਡੇ ਕਿਤੇ ਮਹਾਂਪੁਰਸ਼ ਮਿਲਣਗੇ, ਸਿੱਖ ਧਰਮ ਦੇ ਵਿਦਵਾਨ, ਕਿਤੇ ਨਾਮ ਲੈ ਦਿਓ ਕਿ ਅਸੀਂ ਖੋਜਕੀਪੁਰ ਤੋਂ ਆਏ। ਕੀ ਕਹਿਣਗੇ? ਜਿਹੜੇ ਭਲਵਾਨ ਜੀ kirtan ਕਰਦੇ ਸੀ। ਤਾਂ ਸੰਗਤ ਜੀ, ਉਹਨਾਂ ਦਾ ਸੁਭਾਅ ਪਤਾ ਕੀ ਸੀ? ਸੁਭਾਅ ਇਹ ਸੀ।